ਲਓ ਜੀ, ਜਦੋਂ ਸੰਘਾੜੇ ਖਾਂਦੇ ਹੋ ਉਦੋਂ ਕਦੇ ਸੋਚਿਆ ਜੀ ਇਦਾਂ ਵੀ ਇਹ ਪਾਣੀ ਦਾ ਖਾਓ ਆ ਇਹ ਖੇਤੀ? ਉਹ ਫਸਲ ਆ ਜਿਹੜੀ ਖੇਤਾਂ ਦੇ ਵਿੱਚ ਪਾਣੀ ਖੜਾ ਕਰਕੇ ਇੱਕ ਤਰ੍ਹਾਂ ਤਲਾਅ ਹੀ ਬਣਾ ਦੇਣਾ ਤੇ ਉਹਦੇ ਉੱਤੇ ਇਹ ਜਿਹੜੇ ਬੂਟੇ ਆ ਇਹ ਤੈਰਦੇ ਪਏ ਆ। ਹੈ ਬਾਈ, ਕਿੱਦਣ ਬੀਜੀ ਆ ਇਹ?
ਇਹ ਭਾਜੀ ਹੋਊਗਾ ਡੇਢ ਕੁ ਮਹੀਨਾ ਹੋ ਚੱਲਾ। ਬੀਜ ਰੱਖਣਾ ਪੈਂਦਾ ਮੋਟਾ ਪੀਸ, ਉਹ ਰੱਖ ਕੇ ਜਿੱਦਾਂ ਹੁਣ ਪੰਜਾਹ ਕਿਲੋ ਰੱਖ ਲਾ, ਸੱਠ ਕਿਲੋ ਰੱਖ ਲਾ, ਉਹਨੂੰ ਪਹਿਲਾਂ ਸੁਕਾਉਣਾ ਵਾ, ਚਾਟੀ ਵਿੱਚ ਰੱਖਣਾ, ਚਾਟੀ 'ਚ ਰੱਖ ਕੇ ਤੋਂ ਫਿਰ ਇੱਕ ਕਨਾਲ 'ਚ ਛੱਡ ਕੇ ਤੇ ਫਿਰ ਉਹਦੀ ਲਵਾਈ ਕਰਨੀ, ਜਿੱਦਾਂ ਆਪਾਂ ਝੋਨੇ ਵਾਂਗੂ ਕਰਦੇ।
ਹਾਂ, ਹਾਂਜੀ, ਹੂੰ। ਤੇ ਇਹਨੂੰ ਫੇਰ ਗਿੱਲਾ ਹੀ ਰੱਖਦੇ ਆ ਸਾਰਾ ਸਾਲ?
ਇਹਨੂੰ ਹਰ ਸਾਲ ਜਿੱਦਾਂ ਹੁਣ ਥੋੜੀ ਥਾਂ ਛੱਡ ਕੇ ਉਹ 'ਚ ਪਾਣੀ ਡੇਲੀ ਬਦਲਣਾ ਵਾ।
ਤੁਹਾਡਾ ਇੱਕ ਕਿੱਲੇ ਦਾ ਖਰਚਾ ਕੀ ਆ ਜਾਂਦਾ ਲਵਾਈ ਦਾ?
ਖਤਰਾ ਆ ਜਾਂਦਾ ਭਾਜੀ ਚਾਲੀ ਪੰਤਾਲੀ ਹਜ਼ਾਰ ਰੁਪਏ। ਡਾਇਆ ਪੈਂਦੀ ਹੈ, ਯੂਰੀਆ ਪੈਂਦੀ ਹੈ, ਉਹ ਵੀ ਪਾਣੀ ਉਦੋਂ ਜਦੋਂ ਆਪਾਂ ਇਹਨਾਂ ਨੂੰ ਤਿਆਰ ਕਰਨਾ, ਜਦੋਂ ਮਾਲ ਟੁੱਟਣ ਲੱਗ ਪਿਆ ਨਾ, ਸਬਜ਼ੀ ਨੂੰ ਸਬਜ਼ੀ ਦਾ ਮਾਲ ਟੁੱਟਣ ਲੱਗ ਪਿਆ, ਸੰਘਾੜਾ ਟੁੱਟਣ ਲੱਗ ਪਿਆ, ਫਿਰ ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ।
ਬਸ ਖਾਦ। ਹੂੰ ਹੂੰ ਦੱਸ ਦਈਏ ਆਪਾਂ ਵੀ ਇਹ ਕੋਈ ਆਮ ਖੇਤੀ ਨਹੀਂ ਹੈਗੀ, ਬਹੁਤ ਘੱਟ ਲੋਕ ਇਸ ਖੇਤੀ ਨੂੰ ਕਰਦੇ ਨੇ। ਪਾਣੀ ਕਿੰਨਾ ਖੜਾ ਹੋਊਗਾ ਇਹਦੇ ਵਿੱਚ?
ਭਾਜੀ ਪਾਣੀ ਹੋਣਾ ਵਾ ਦੋ ਦੋ ਫੁੱਟ, ਦੋ ਤਿੰਨ ਫੁੱਟ ਪਾਣੀ ਡੇਲੀ।
ਇਹ ਵੀ ਡੇਲੀ ਬਦਲਣਾ ਪੈਂਦਾ ਆਹ ਵਾਲਾ?
ਜਿੱਦਾਂ ਹੁਣ ਮੋਟਰ ਚੱਲਦੀ ਨੇ ਭਾਜੀ, ਇਧਰੋਂ ਪੇਨ ਪਾਣੀ ਚੇਂਜ ਕਰੀ ਜਾਣਾ ਵਾ, ਗੰਦਾ ਪਾਣੀ ਕੱਢੀ ਜਾਣਾ।
ਹਾਂ, ਫੇਰ ਉਹ ਗੰਦਾ ਪਾਣੀ ਕਿੱਥੇ ਕੱਢਦੇ ਆ?
ਆਹ ਨਹਿਰ ਆ ਲਾਗੇ ਭਾਜੀ ਆਪਣੇ, ਸਾਫ ਸਫਾਈ ਨੇ, ਜਿੱਦਾਂ ਠੰਡਾ ਪਾਣੀ ਆ ਉਹਨਾਂ ਖੇਤੀ ਵਧੀਆ ਬੂਟਾ ਚੱਲਦਾ।
ਹਾਂ, ਫੇਰ ਤਾਂ ਇਹ ਪਾਣੀ ਬਹੁਤ ਜ਼ਿਆਦਾ ਲੈਂਦੀ ਆ।
ਹਾਂਜੀ, ਪਾਣੀ ਡੇਲੀ ਮੋਟਰ ਚੱਲਦੀ ਹੈ ਜੀ। ਸੁੱਕ ਗਿਆ ਨਾ ਭਾਜੀ, ਮਾੜਾ ਜਿਹਾ ਵੀ ਸੇਕ ਸੋਕਾ ਲੱਗ ਗਿਆ, ਉਹ ਫਸਲ ਖਤਮ ਆ।
ਹਾਂ, ਕਮਾਈ ਕੀ ਹੋ ਜਾਂਦੀ ਆ
ਕਮਾਈ ਭਾਜੀ ਸੱਤਰ ਅੱਸੀ ਹਜ਼ਾਰ ਰੁਪਏ ਹੋ ਹੀ ਜਾਂਦੀ।
ਇੱਕ ਕਿੱਲੇ ਦਾ?
ਹਾਂ, ਡੱਲੇ ਰੋਡ ਤੇ ਸਾਡਾ ਇਸ ਸੰਘਾੜਾ ਚੱਲਦਾ, ਹੋਰ ਕਿਤੇ ਨਹੀਂ। ਲੋਕੀ ਦੂਰ ਤੋਂ, ਜਲੰਧਰੋਂ, ਲੁਧਿਆਣਿਓਂ, Shahkot ਤੋਂ, ਥਾਂ ਥਾਂ ਤੋਂ ਸਪੈਸ਼ਲ ਚੀਜ਼ ਲੈਣ ਆਉਂਦੇ।
ਹਾਂ ਵੀ ਸੋਹਣਿਓ ਸੱਜਣੋ, ਆ ਤੁਸੀਂ ਮੋਟਰ ਚੱਲਦੀ ਦੇਖ ਰਹੇ ਆ, ਪਾਣੀ ਚੱਲ ਰਿਹਾ ਆ, ਤੇ ਅੱਗੇ ਤੁਸੀਂ ਦੇਖੋਗੇ ਕਿ ਆਹ ਇੱਕ ਫਸਲ ਆ। ਮੈਂ ਅੱਗੇ ਵੀ ਇੱਕ ਵਾਰੀ ਵੀਡੀਓ ਕਰ ਚੁੱਕਾ ਇੱਥੇ, ਜ਼ਿਲ੍ਹਾ ਕਪੂਰਥਲਾ ਆ। ਕਪੂਰਥਲੇ ਜ਼ਿਲ੍ਹੇ ਦੇ ਵਿੱਚ ਇਲਾਕਾ ਪੈ ਜਾਂਦਾ ਇਹ ਸੁਲਤਾਨਪੁਰ ਲੋਧੀ ਦਾ, ਠੀਕ ਆ, ਪਾਵਨ ਪਵਿੱਤਰ ਧਰਤੀ। ਉਸ ਇਲਾਕੇ ਦੇ ਵਿੱਚ ਖੇਤੀ ਹੁੰਦੀ ਆ ਜੀ ਸੰਘਾੜਿਆਂ ਦੀ। ਸੰਘਾੜਿਆਂ ਦਾ ਦੀ ਖੇਤੀ, ਸੰਘਾੜੇ ਬਹੁਤ ਵੱਡੇ ਪੱਧਰ ਤੇ ਖਾਦੇ ਜਾਂਦੇ ਨੇ, ਪਰ ਉਹਦੀ ਖੇਤੀ ਹੁੰਦੀ ਕਿੱਦਾਂ ਆ ਤੇ ਕੀ ਕੀ ਤਰੀਕੇ ਨੇ, ਉਹਦੇ ਬਾਰੇ ਅੱਗੇ ਆਪਾਂ ਇੱਕ ਵੀਡੀਓ ਕੀਤੀ ਸੀ। ਹੁਣ ਤੁਹਾਨੂੰ ਦਿਖਾਉਣੇ ਆ ਕਿ ਬੀਜੇ ਹੋਏ ਸੰਘਾੜੇ ਕਿਹੋ ਜਿਹੇ ਹੁੰਦੇ ਆ, ਲੋਕ ਇਹਦੇ ਕੀ ਰੱਖ ਰਖਾ ਨੇ ਤੇ ਕਿੱਦਾਂ ਇਹਨੂੰ ਫਿਰ ਇਦਾਂ ਵਧਾਉਂਦੇ ਆ। ਹੁਣ ਇਹ ਬੀਜੀ ਫਸਲ ਜਿਹੜੀ ਆ ਇਹ ਡੇਢ ਮਹੀਨੇ ਤੋਂ ਉੱਪਰ ਦੀ ਹੋ ਚੁੱਕੀ ਆ ਤੇ ਹੁਣ ਇਹ ਤੁਹਾਨੂੰ ਦਿਖਾਲਦੇ ਆ। ਮਿੱਥਨ ਬਾਈ ਨਾਲ ਆ, ਇਹਦੇ ਕੋਲੋਂ ਆਪਾਂ ਪੁੱਛਦੇ ਆ, ਠੀਕ ਆ, ਸਾਰੀਆਂ ਗੱਲਾਂ ਬਾਤਾਂ। ਪਹਿਲਾਂ ਤਾਂ ਲੱਗੇ ਦਿਖਾ ਲਈਏ ਆਪਾਂ। ਆਹਾ ਹਾ, ਮਾੜਾ ਦਿਖਾ ਲਿਓ ਜਰਾ ਫੁੱਲ ਲੱਗੇ ਹੈ। ਲਓ ਜੀ,
ਇਹ ਤਿਆਰ ਹੁੰਦੇ ਪਏ ਸਾਰੇ।
ਹਜੇ ਫੁੱਲ ਤਿਆਰ ਹੋ ਰਿਹਾ ਆ।
ਹਾਂਜੀ,
ਸਾਰਾ ਹੀ ਜਿਹੜਾ ਹੈਗਾ ਆ ਜਿਹਨੂੰ ਕਹਿੰਦੇ ਆ, ਦਿਖਾ ਲਿਓ ਇੱਕ ਦੋ ਹੋਰ ਵਧੀਆ ਜਿਹਾ ਜਿਹੜੇ ਤੁਹਾਨੂੰ ਲੱਗਦਾ ਆ ਵੀ ਹਾਂ ਬੜਾ ਵਧੀਆ ਹੈ।
ਆਹ ਦੇਖੋ ਫੁੱਲ
ਲਓ ਜੀ, ਪੱਤੇ ਹੀ ਪੱਤੇ ਹਰੇ ਆ। ਇਹ ਉਹ ਫਸਲ ਆ ਜਿਹੜੀ ਖੇਤਾਂ ਦੇ ਵਿੱਚ ਪਾਣੀ ਖੜਾ ਕਰਕੇ ਇੱਕ ਤਰ੍ਹਾਂ ਤਲਾਅ ਹੀ ਬਣਾ ਦੇਣਾ। ਤਲਾਅ ਬਣਾ ਕੇ ਤੇ ਉਹਦੇ ਉੱਤੇ ਇਹ ਜਿਹੜੇ ਬੂਟੇ ਆ ਇਹ ਤੈਰਦੇ ਪਏ ਆ। ਹੈ, ਉੱਪਰ ਉੱਪਰ ਆ ਇਹ ਤੈਰਦੇ ਪਏ।
ਉੱਪਰ ਉੱਪਰ ਹੀ।
ਤੇ ਜਿਵੇਂ ਆ ਤੁਸੀਂ ਦੇਖਦੇ ਆ, ਇਦਾਂ ਹੀ ਤੁਸੀਂ ਉਹ ਨਿਗਾਹ ਮਾਰ ਲੈਣੀ ਹੈ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ। ਜੇ ਆਪਾਂ ਦੂਰ ਤੱਕ ਦੇਖੀਏ ਤਕਰੀਬਨ ਕਿੰਨੇ ਭਾਜੀ ਏਰੀਏ 'ਚ ਲੱਗਾ ਆ ਇਹ ਸੰਘਾੜਾ?
ਇਹ ਚਾਰ ਕਿੱਲੇ ਵੱਡੇ ਭਾਜੀ,
ਚਾਰ ਕਿੱਲੇ, ਠੀਕ ਆ।
ਹਾਂਜੀ ਹਾਂਜੀ।
ਪਹਿਲਾਂ ਦੂਏ ਪਾਸੇ ਸੀ।
ਅਜੇ ਦੂਰ ਵੈਸੇ ਉਧਰ ਛੱਡਤੀ ਪਹਿਲੀ ਭਾਈ, ਹੁਣ ਆਹ ਪੈਲੀ ਚ ਲਾਏ ਹੋਏ ਆ।
ਅੱਛਾ ਜੀ, ਠੀਕ ਆ।
ਹਾਂਜੀ ਸਰ।
ਤੁਸੀਂ ਵੈਸੇ ਮਤਲਬ ਤੁਹਾਡੀ ਆਪ ਦੀ ਜ਼ਮੀਨ ਨਹੀਂ ਗੀ, ਤੁਸੀਂ ਠੇਕੇ ਤੇ ਲੈ ਕੇ ਕਰਦੇ ਆ, ਹਨਾ ਭਾਈ?
ਨਹੀਂ ਭਾਈ, ਆਪਦੀ ਨਹੀਂ ਭਾਈ, ਠੇਕੇ ਤੇ ਹੀ ਆ। ਹਾਂ ਹਾਂਜੀ ਹਾਂਜੀ ਭਾਜੀ।
ਕਿੱਦਣ ਬੀਜੀ ਆ ਇਹ?
ਇਹ ਭਾਜੀ ਹੋਊਗਾ ਡੇਢ ਕੁ ਮਹੀਨਾ ਹੋ ਚੱਲਾ, ਡੇਢ ਮਹੀਨੇ ਤੋਂ, ਹਾਂ ਡੇਢ ਕੁ ਮਹੀਨਾ ਹੋ ਚੱਲਾ।
ਹਾਂ, ਕਿੰਨਾ ਕੁ ਬੀਜ ਪੈ ਜਾਂਦਾ ਇਹਦੇ ਵਿੱਚ?
ਹਾਂਜੀ। ਬੀਜ ਤਾਂ ਭਾਜੀ ਆਪਾਂ ਆਪ ਤਿਆਰ ਕਰਨਾ ਪੈਂਦਾ ਵਾ ਖੇਤੀ, ਜਿੱਦਾਂ ਹੁਣ ਇਹਦਾ ਬੀਜ ਰੱਖਣਾ ਪੈਂਦਾ ਮੋਟਾ ਪੀਸ, ਉਹ ਰੱਖ ਕੇ ਜਿੱਦਾਂ ਹੁਣ ਪੰਜਾਹ ਕਿੱਲੋ ਰੱਖ ਲਾ, ਸੱਠ ਕਿੱਲੋ ਰੱਖ ਲਾ, ਉਹਨੂੰ ਪਹਿਲਾਂ ਸੁਕਾਉਣਾ ਵਾ, ਚਾਟੀ ਵਿੱਚ ਰੱਖਣਾ, ਚਾਟੀ 'ਚ ਰੱਖ ਕੇ ਪਹਿਲਾਂ ਸੁਕਾਉਣਾ, ਫਿਰ ਚਾਟੀ 'ਚ ਰੱਖਣਾ, ਚਾਟੀ ਤੋਂ ਫਿਰ ਇੱਕ ਕਨਾਲ 'ਚ ਛੱਡ ਕੇ ਤੇ ਫਿਰ ਉਹਦੀ ਲਵਾਈ ਕਰਨੀ, ਜਿੱਦਾਂ ਆਪਾਂ ਝੋਨੇ ਵਾਂਗੂ ਕਰਦੇ।
ਹੂੰ ਹਾਂ ਹਾਂਜੀ। ਹੂੰ ਹੂੰ ਠੀਕ ਆ।
ਹਾਂਜੀ ਹਾਂਜੀ।
ਤੇ ਇਹਨੂੰ ਫਿਰ ਗਿੱਲਾ ਹੀ ਰੱਖਦੇ ਆ ਸਾਰਾ ਸਾਲ?
ਇਹਨੂੰ ਹਰ ਸਾਲ ਜਿੱਦਾਂ ਹੁਣ ਥੋੜੀ ਥਾਂ ਛੱਡ ਕੇ ਉਹ 'ਚ ਪਾਣੀ ਡੇਲੀ ਬਦਲਣਾ ਵਾ, ਚੇਂਜ ਕਰਕੇ ਜਦੋਂ ਉਹਦਾ ਬੂਟਾ ਨਿਕਲ ਆਉਣਾ ਵਾ, ਫਿਰ ਇੱਕ ਇੱਕ ਪੀਸ ਇੱਕ ਇੱਕ ਪੀਸ ਕਟਿੰਗ ਕਰ ਕਰਕੇ ਅੱਗੇ ਲਾਉਣੀ ਹੈ।
ਹੂੰ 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 ਅੱਛਾ, ਇਹ ਇੰਨਾ ਟੇਢਾ ਜਿਹਾ ਕੰਮ ਆ ਹੈ।
ਹਾਂਜੀ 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 ਭਾਜੀ।
ਠੀਕ ਆ। ਇੱਕ ਇੱਕ ਪੀਸ ਨੂੰ ਫਿਰ ਕੱਟ ਕੱਟ ਕੇ ਅੱਗੇ ਲਾਈ ਜਾਣਾ।
ਕਟਿੰਗ ਕਟਿੰਗ ਕਰਕੇ ਜਿੱਦਾਂ ਆਪਾਂ ਝੋਨੇ ਲਾਉਂਦੇ ਆ, ਬੂਟਾ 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 ਲਾਉਣਾ ਸਾਰੇ ਖੱਤਿਆਂ 'ਚ, ਫਿਰ ਐਟੋਮੈਟਿਕ ਉਹਨੇ ਜਿਹੜਾ ਬੱਚੇ ਦੇਣੇ ਆ, ਅੱਗੇ ਤੋਂ ਅੱਗੇ ਵਧੀ ਜਾਣਾ ਵਧੀ ਜਾਣਾ, ਫਿਰ ਪੂਰਾ ਜਦੋਂ ਪੂਰਾ ਖੇਤ ਭਰ ਜਾਂਦਾ ਵਾ, ਫਿਰ ਜਦੋਂ ਪੂਰਾ ਤਿਆਰ ਹੋ ਜਾਂਦਾ, ਫਿਰ ਲੱਗ ਜਾਂਦਾ ਪਤਾ ਵੀ ਹਾਂ ਹੁਣ ਟੁੱਟਣ ਵਾਲਾ ਹੋ ਗਿਆ, ਫਿਰ ਤੋੜਨਾ ਸ਼ੁਰੂ ਕਰਨਾ, ਫਿਰ ਲੇਬਰ ਲੱਗਣੀ।
ਹਾਂ, ਖੱਤੇ ਦੇ ਵਿੱਚ। ਹਾਂ ਜੀ। ਚਲੋ, ਇਹ ਜਿਹੜੀ ਇਹਦੇ ਤੇ ਤੁਹਾਡਾ ਇੱਕ ਕਿੱਲੇ ਦਾ ਖਰਚਾ ਕੀ ਆ ਜਾਂਦਾ ਲਵਾਈ ਦਾ?
ਖਤਰਾ ਆ ਜਾਂਦਾ ਭਾਜੀ ਚਾਲੀ ਪੰਤਾਲੀ ਹਜ਼ਾਰ ਰੁਪਏ।
ਇੱਕ ਕਿੱਲੇ ਦਾ?
ਹਾਂਜੀ।
ਇਹਦੇ ਤੇ ਕੋਈ ਸਪਰੇਅ ਵਗੈਰਾ, ਖਾਦ ਵਗੈਰਾ?
ਸਪਰੇਅ ਭਾਜੀ ਡਾਇਆ ਪੈਂਦੀ ਹੈ, ਯੂਰੀਆ ਪੈਂਦੀ ਹੈ, ਉਹ ਵੀ ਪਾਣੀ ਉਦੋਂ ਜਦੋਂ ਆਪਾਂ ਇਹਨਾਂ ਨੂੰ ਤਿਆਰ ਕਰਨਾ, ਜਦੋਂ ਮਾਲ ਟੁੱਟਣ ਲੱਗ ਪਿਆ ਨਾ, ਸਬਜ਼ੀ ਨੂੰ ਸਬਜ਼ੀ ਦਾ ਮਾਲ ਟੁੱਟਣ ਲੱਗ ਪਿਆ, ਸੰਘਾੜਾ ਟੁੱਟਣ ਲੱਗ ਪਿਆ, ਫਿਰ ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ।
ਬਸ ਖਾਦ। ਹੂੰ ਹੂੰ
ਜਦੋਂ ਆਪਾਂ ਤਿਆਰ ਕਰਨਾ ਵਾ ਉਦੋਂ।
ਅੱਛਾ, ਕੋਈ ਫੰਗਸ ਤੋਂ ਜਾਂ ਕੋਈ ਹੋਰ ਇਹਦੇ ਤੇ ਤੁਸੀਂ ਕਰਦੇ ਆ?
ਹਾਂ ਨਹੀਂ ਨਹੀਂ, ਕੋਈ ਸੁੰਡੀ ਤੋਂ ਕਰਨੀ ਆ, ਹੋਰ ਕੋਈ ਤੋਂ ਸਪਰੇਅ ਨਹੀਂ ਕਰਨੀ ਭਾਜੀ।
ਹੂੰ
ਉਹ ਵੀ ਜਦੋਂ ਤਿਆਰ ਕਰਨਾ ਮਾਲ ਨਾ, ਉਦੋਂ ਸਪਰੇਅ ਕਰਨੀ ਆ, ਉਹ ਤੋਂ ਪਹਿਲਾਂ ਕੋਈ ਸਪਰੇਅ ਨਹੀਂ ਕਰਨੀ।
ਹੂੰ ਹੂੰ
ਬਾਅਦ 'ਚ ਜਦੋਂ ਮਾਲ ਤਿਆਰ ਹੋ ਗਿਆ, ਫਸਲ ਤਿਆਰ ਹੋ ਗਈ, ਫਿਰ ਨਹੀਂ ਕੋਈ ਸਪਰੇਅ।
ਹੂੰ ਭਾਜੀ, ਇਹ ਵੈਸੇ ਮੈਂ ਦੱਸ ਦਈਏ ਆਪਾਂ ਵੀ ਇਹ ਕੋਈ ਆਮ ਖੇਤੀ ਨਹੀਂ ਹੈਗੀ। ਇਹਨੂੰ ਇਹ ਨਹੀਂ ਹੈਗਾ ਕਿ ਕੋਈ ਕਵੇ ਵੀ ਅਸੀਂ ਵੀ ਕਰ ਲਈਏ ਇਹਨੂੰ, ਐਂ ਵੀ ਕਰ ਲਈਏ। ਬਹੁਤ ਘੱਟ ਲੋਕ ਇਸ ਖੇਤੀ ਨੂੰ ਕਰਦੇ ਨੇ।
ਹਾਂਜੀ
ਤੇ ਆਹ ਤੁਸੀਂ ਤੈਰਦੇ ਹੋਏ ਬੂਟੇ ਦੇਖ ਰਹੇ ਆ ਜੀ, ਤੈਰਦੇ ਪਏ ਨੇ ਪਾਣੀ ਦੇ ਵਿੱਚ। ਪਾਣੀ ਕਿੰਨਾ ਖੜਾ ਹੋਊਗਾ ਇਹਦੇ ਵਿੱਚ?
ਭਾਜੀ, ਪਾਣੀ ਹੋਣਾ ਵਾ ਦੋ ਦੋ ਫੁੱਟ, ਦੋ ਤਿੰਨ ਫੁੱਟ ਪਾਣੀ, ਦੋ ਢਾਈ ਫੁੱਟ ਪਾਣੀ ਪਾਣੀ।
ਦੋ ਤੋਂ ਤਿੰਨ ਫੁੱਟ।
ਹਾਂਜੀ
ਅੱਛਾ, ਇੱਕ ਚੀਜ਼ ਦੱਸੀਏ ਵੀ ਜਿੱਦਾਂ ਪਾਣੀ ਤੁਸੀਂ ਕਹਿੰਦੇ ਆ, ਪਾਣੀ ਫਿਰ ਇਹਦਾ ਐਦਾਂ ਇਹ ਵੀ ਡੇਲੀ ਬਦਲਣਾ ਪੈਂਦਾ ਆਹ ਵਾਲਾ?
ਹਾਂਜੀ। ਡੇਲੀ ਜਿੱਦਾਂ ਹੁਣ ਮੋਟਰ ਚੱਲਦੀ ਨੇ ਭਾਜੀ, ਇਧਰੋਂ ਪੇਨ ਪਾਣੀ ਚੇਂਜ ਕਰੀ ਜਾਣਾ ਵਾ, ਗੰਦਾ ਪਾਣੀ ਕੱਢੀ ਜਾਣਾ।
ਹਾਂ, ਫੇਰ ਉਹ ਗੰਦਾ ਪਾਣੀ ਕਿੱਥੇ ਕੱਢਦੇ ਆ?
ਆਹ ਨਹਿਰ ਆ ਲਾਗੇ ਭਾਜੀ ਆਪਣੇ, ਨਹਿਰ 'ਚ ਪਾਣੀ ਜਿੰਨੀ ਸਾਫ ਸਫਾਈ ਨਾ, ਜਿੱਦਾਂ ਠੰਡਾ ਪਾਣੀ ਆ, ਉਹਨਾਂ ਖੇਤੀ ਵਧੀਆ ਬੂਟਾ ਚੱਲਦਾ।
ਹਾਂ ਹਾਂ। ਅੱਛਾ ਜੀ। ਯਾਰ ਫੇਰ ਤਾਂ ਇਹ ਪਾਣੀ ਬਹੁਤ ਜ਼ਿਆਦਾ ਲੈਂਦੀ ਆ।
ਹਾਂਜੀ ਜਿੰਨਾ ਹਾਂਜੀ ਪਾਣੀ ਡੇਲੀ ਮੋਟਰ ਚੱਲਣੀ ਇਹ 'ਚ ਜੀ, ਡੇਲੀ ਚੱਲਣੀ ਹੀ ਚੱਲਣੀ ਆ, ਛੱਡ ਨਹੀਂ ਸਕਦੇ।
ਇਹ 'ਚ ਮੋਟਰ ਡੇਲੀ ਚੱਲਦੀ ਆ, ਤੁਸੀਂ ਛੱਡ ਨਹੀਂ ਸਕਦੇ ਹੈਂ?
ਜੇ ਪਾਣੀ ਸੁੱਕ ਗਿਆ ਨਾ ਭਾਜੀ, ਮਾੜਾ ਜਿਹਾ ਵੀ ਸੇਕ ਸੋਕਾ ਲੱਗ ਗਿਆ, ਉਹ ਫਸਲ ਖਤਮ ਆ।
ਓਏ ਹੋਏ ਹੋਏ। ਹਾਂ, ਅੱਛਾ।
ਪਾ ਇਹਨੂੰ ਮਾੜਾ ਜਿਹਾ ਸੋਕਾ ਲੱਗ ਗਿਆ, ਜਿੱਦਾਂ ਮਾੜੀ ਸੁੱਕ ਗਈ ਆ, ਸੁੱਕ ਗਈ ਆ, ਨਾਲੇ ਫਸਲ ਖਤਮ।
ਯਾਰ ਇਹ ਤਾਂ ਪਾਣੀ ਦਾ ਹੀ ਖਾਓ ਆ।
ਪਾਣੀ ਦੀ ਖੇਤੀ ਆ ਜੀ, ਪਾਣੀ ਨਾਲ ਹੀ ਸਭ ਕੁਛ ਆ। ਜੇ ਪਾਣੀ ਸੁੱਕ ਗਿਆ, ਖੇਤੀ ਖਤਮ ਅਸਲ।
ਹੂੰ ਲਓ ਜੀ, ਜਦੋਂ ਸੰਘਾੜੇ ਖਾਂਦੇ ਹੋ ਉਦੋਂ ਕਦੇ ਸੋਚਿਆ ਜੀ ਇਦਾਂ ਵੀ ਇਹ ਪਾਣੀ ਦਾ ਖਾਓ ਆ ਇਹ ਖੇਤੀ ਆ? ਦੇਖੋ ਬੂਟੇ, ਬੂਟਾ ਨੋ ਡਾਊਟ ਬਹੁਤ ਸੋਹਣਾ ਲੱਗ ਰਿਹਾ ਦੇਖਣ ਨੂੰ, ਪਰ ਪਾਣੀ ਦੇਖੋ।
ਅੱਗੋਂ ਪਾਣੀ ਦੇਖੋ, ਪਾਣੀ ਇੱਕ ਸਾਫ਼ ਦੇਖੋ,
ਅੱਛਾ, ਪਾਣੀ ਸਾਫ਼ ਰੱਖਣਾ ਹੈ।
ਹਾਂ ਦੇਖੋ,
ਦੇਖੋ, ਅੱਛਾ, ਪਾਣੀ ਸਾਫ਼ ਰੱਖਣਾ ਤੇ ਕੱਢਣਾ ਕਦੋਂ ਨੂੰ ਆ ਫਿਰ ਤੁਸੀਂ?
ਐ ਸ਼ੀਸ਼ੇ ਵਾਂਗੂ ਪਾਣੀ ਸਾਫ਼ ਆ। ਪਾਣੀ ਇਧਰੋਂ ਮੋਟਰ ਚਲਾਈ ਜਾਣੀ, ਇਧਰੋਂ ਸਾਰਾ ਕੱਢੀ ਜਾਣਾ ਪੈਪ ਆਏ।
ਦੂਏ ਪਾਸੇ ਕੱਢੀ ਜਾਂਦੇ।
ਹਾਂਜੀ, ਦੇਖਿਆ ਵੀ ਜਦੋਂ ਮੋਟਰ ਜਾਣ ਦਾ ਟਾਈਮ ਆ, ਉਧਰੋਂ ਪੈਪ ਬੰਦ ਕਰ ਦੇਣਾ, ਪਾਣੀ ਪੂਰਾ ਲੈਵਲ 'ਚ ਰੱਖਣਾ ਵਾ, ਸੋਕਾ ਨਹੀਂ ਲੱਗਣਾ ਚਾਹੀਦਾ, ਸੁੱਕਣਾ ਨਹੀਂ ਚਾਹੀਦਾ ਭਾਜੀ।
ਓਏ ਹੂੰ ਸੁੱਕਣਾ ਨਹੀਂ। ਓਏ ਹੋਏ, ਜਿੰਨਾ ਠੰਡਾ ਪਾਣੀ ਆ ਓਨਾ ਬੂਟਾ ਵਧੀਆ ਹੈ, ਓਨੀ ਉਹਦੀ ਸਿਹਤ ਵਧੀਆ ਰਹਿਣੀ।
ਬੋਨਾ ਬੂਟਾ ਵਧੀਆ। ਹਾਂਜੀ ਹਾਂਜੀ
ਅੱਛਾ, ਪਰ ਇੱਕ ਇਹ ਵੀ ਆ ਨਾ ਕਿ ਇਸ ਫਸਲ ਤੋਂ ਬਾਅਦ ਆਪਾਂ ਬੀਜ ਕੀ ਸਕਦੇ ਆ?
ਹਾਂਜੀ। ਇਹ ਤੋਂ ਬਾਅਦ ਕਣਕ ਬੀਜ ਨਹੀਂ ਹੋਣੀ, ਮੱਕੀ ਬੀਜ ਹੋਣੀ ਬੜੇ ਭਾਈ ਬਾਅਦ ਚੋਂ।
ਅੱਛਾ, ਕਣਕ ਨਹੀਂ।
ਨਾ ਨਾ, ਕਣਕ ਨਹੀਂ ਭਾਜੀ, ਕਣਕ ਲੇਟ ਹੋ ਜਾਂਦੀ ਭਾਜੀ।
ਅੱਛਾ, ਇੱਕੋ ਹੀ ਫਸਲ ਬੀਜ ਹੋਣੀ ਆ ਫਿਰ ਇਸ ਤੋਂ ਬਾਅਦ ਲਗਾਤਾਰ ਇਦਾਂ ਹੀ ਆ।
ਇੱਕੋ ਹੀ ਫਸਲ ਬੀਜ ਹੈ। ਹਾਂਜੀ, ਲਗਾਤਾਰ ਚੱਲਣੇ ਚੱਲਣੇ।
ਜਦੋਂ ਇਹਦੀ ਤੜਾਈ ਆ ਉਦੋਂ ਵੀ ਫਿਰ ਇਹ ਇਦਾਂ ਹੀ ਖੜਾ ਹੀ ਰੱਖਣਾ ਪੈਂਦਾ, ਤੇ ਰੋਜ਼ ਉਦੋਂ ਨੂੰ ਵੀ ਰੋਜ਼ ਹੀ ਬਦਲਦੇ ਆ।
ਹਾਂਜੀ ਭਾਜੀ, ਹਾਂਜੀ ਹਾਂਜੀ, ਪਾਣੀ ਰੱਖਣਾ ਹੈ, ਮੋਟਰ ਚੱਲਦਾ ਹੀ ਰਹਿਣਾ। ਹਾਂਜੀ, ਮੋਟਰ ਚੱਲਦੀ ਰਹਿਣੀ ਹੈ ਜੀ।
ਓਏ ਹੋਏ ਹੋਏ। ਲਓ ਜੀ, ਕਦੇ ਸੋਚਿਆ ਸੰਘਾੜਿਆਂ ਦਾ ਆਟਾ ਕਿੰਨਾ ਵਰਤਿਆ ਜਾਂਦਾ ਆ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ, ਹਨਾ? ਤੇ ਪਤਾ ਨਹੀਂ ਕਿੱਥੇ ਕਿੱਥੇ ਇਹਨੂੰ ਵਰਤਦੇ ਨੇ, ਪਰ ਮੈਂ ਕਹਿੰਦਾ ਵੀ ਤੁਸੀਂ ਇਹ ਦੇਖੋ ਵੀ ਕਿੰਨਾ ਜ਼ਿਆਦਾ ਪਾਣੀ ਇਹਨੂੰ ਲੱਗਦਾ ਆ। ਤੇ ਬਈ ਇਹਦੇ ਵਿੱਚੋਂ ਜੇ ਮੈਂ ਕਹਾਂ ਕਮਾਈ ਕੀ ਹੋ ਜਾਂਦੀ ਆ
ਕਮਾਈ ਭਾਜੀ ਸੱਤਰ ਅੱਸੀ ਹਜ਼ਾਰ ਰੁਪਏ ਹੋ ਹੀ ਜਾਂਦੀ ਹੈ।
ਇੱਕ ਕਿੱਲੇ ਦਾ?
ਹਾਂਜੀ, ਉਹ ਵੀ ਉਹ ਮਿਹਨਤ ਬੜੀ, ਸਭ ਕੁਛ ਵਿੱਚ,
ਠੇਕਾ ਕੱਢ ਕੇ ਜਾਂ ਠੀਕ ਆ, ਠੇਕਾ ਵਗੈਰਾ ਕੱਢ ਕੇ, ਖਰਚੇ ਕੱਢ ਕੇ।
ਸਭ ਕੁਛ ਵਿੱਚ ਕਰਕੇ ਸੱਤਰ ਅੱਸੀ ਹਜ਼ਾਰ ਰੁਪਇਆ ਹੋ ਪ੍ਰੋਫਿਟ ਹੋ ਜਾਂਦਾ ਕਿੱਲੇ ਦਾ। ਤੁਸੀਂ ਹਿਸਾਬ ਲਾ ਲਓ, ਪੰਤਾਲੀ ਪੰਜਾਹ ਹਜ਼ਾਰ ਤੋਂ ਕੱਢ ਲਓ ਉਹਦਾ, ਚਾਲੀ ਪੰਤਾਲੀ ਹਜ਼ਾਰ ਰੁਪਏ ਕਿੱਲੇ ਦਾ ਠੇਕਾ ਵਾ, ਪੰਜਾਹ ਹਜ਼ਾਰ ਰੁਪਏ ਕਿੱਲੇ ਦਾ ਠੇਕਾ ਵਾ, ਤਾਂ ਕੋਈ ਉੱਤੇ ਲ- ਖਰਚਾ ਹੋ ਹੀ ਜਾਂਦਾ ਕੋਈ ਦਸ ਪੰਦਰਾਂ ਹਜ਼ਾਰ ਰੁਪਈਆ ਉੱਤੇ ਲੱਗ ਕੇ, ਕੋਈ ਸੱਤਰ ਹਜ਼ਾਰ ਰੁਪਈਆ, ਸੱਤਰ ਅੱਸੀ ਹਜ਼ਾਰ ਰੁਪਈਆ ਪੈ ਜਾਂਦਾ ਉੱਤੇ, ਤਾਂ ਲੱਖ ਲੱਖ ਸ਼ਾਇਦ ਨਿਕਲ ਜਾਂਦਾ ਵਾ।
ਹੂੰ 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 ਲਓ ਜੀ, ਆ ਇਹਦੀ ਇਨਕਮ ਆ। ਠੀਕ ਆ, ਵੇਚਦੇ ਤੁਸੀਂ ਡਾਇਰੈਕਟ ਆ।
ਅੱਛਾ, ਡਾਇਰੈਕਟ ਹੀ ਵੇਚਣੇ ਤਾਜ਼ੇ, ਉਹਨੇ ਟੁੱਟ ਜਾਣੇ ਸਰ, ਉਹਨੇ ਵੇਚੀ ਜਾਣੇ।
ਅੱਛਾ ਯਾਰ, ਇਹ ਕਦੋਂ ਨੂੰ ਟੁੱਟਣ ਲੱਗਣੇ ਆ? ਕਿੰਨੇ ਕਿੰਨੇ ਚਿਰ ਬਾਅਦ ਇਹ ਟੁੱਟਣ ਲੱਗ ਪੈਂਦਾ?
ਇਹ ਭਾਜੀ ਪੰਜਾਂ ਮਹੀਨਿਆਂ ਦੀ ਖੇਤੀ ਆ, ਪੰਜਾਂ ਛੇ ਮਹੀਨੇ, ਛੇ ਮਹੀਨੇ ਦੇ ਵਿੱਚ ਤਿਆਰ ਹੋ ਜਾਂਦੇ ਆ ਜੀ, ਛੇ ਮਹੀਨੇ।
ਅੱਛਾ, ਹਾਂ।
ਹਾਂਜੀ, ਆਪਾਂ ਇੱਥੇ ਤਾਜ਼ੇ ਉਹਨੇ ਲੇਬਰ ਲੱਗੀ ਆ, ਉਹਨੇ ਟੁੱਟੀ ਜਾਣੇ ਆ, ਉਹਨੇ ਵੇਚੀ ਜਾਣੇ ਆ ਜੀ ਫਰੈਸ਼ ਹੀ।
ਲਓ ਭਾਈ, ਆਪਾਂ ਰੋਂਦੇ ਆ ਝੋਨੇ ਨੂੰ, ਆਪਾਂ ਕਹਿੰਦੇ ਜੀ ਝੋਨਾ ਚ ਪਾਣੀ ਦਾ ਖੌਫ ਆ। ਮੈਂ ਕਹਿੰਦਾ ਜੇ ਆਹ ਕਿਤੇ ਖੇਤੀ ਵੱਧ ਜਾਏ ਤਾਂ ਪਾਣੀ ਦਾ ਮੈਨੂੰ ਲੱਗਦਾ ਉਸ ਹਿਸਾਬ ਨਾਲ ਦੋ ਮਹੀਨਿਆਂ 'ਚ ਨਹੀਂ ਪੰਜਾਬ 'ਚੋਂ ਲੱਭਣਾ, ਕਿਉਂਕਿ ਭਾਜੀ ਇੰਨਾ ਜ਼ਿਆਦਾ ਪਾਣੀ ਪੀਂਦੀ ਹੈ।
ਹਾਂਜੀ ਭਾਜੀ, ਪਾਣੀ ਪੀਂਦੀ ਘੱਟ ਆ, ਇਹਨੂੰ ਸਫਾਈ ਰੱਖਣੀ ਪੈਂਦੀ ਭਾਜੀ।
ਓਏ ਹੋਏ। ਅੱਛਾ
ਹਾਂਜੀ, ਪਾਣੀ ਭਾਵੇਂ ਇਦਾਂ ਹੀ ਗੰਦਾ ਹੀ ਰੱਖ ਲਓ, ਸਫਾਈ ਚਾਹੀਦੀ ਇਹਨੂੰ ਬਸ ਮਾੜੀ ਜਿਹੀ। ਜਿੰਨੀ ਸਫਾਈ ਆ ਉਨੀ ਵਧੀਆ ਚੀਜ਼, ਵਧੀਆ ਫਸਲ ਬਣਨੀ।
ਵੀਰੇ, ਜਾਣੀ ਗੱਲ ਕਹਿਣ ਦਾ ਇਹ ਆ, ਵੈਸੇ ਮੈਂ ਫੇਰ ਇੱਕ ਵਾਰ ਕਹਿ ਦੇਵਾਂ, ਇਹ ਫਸਲ ਆਮ ਨਹੀਂ ਹੈਗੀ।
ਹਾਂਜੀ, ਨਹੀਂ ਆਮ ਕੋਈ ਉਹ ਨਹੀਂ ਕਰ ਸਕਦਾ ਜੀ।
ਇਹ ਇਹ ਹੈ ਇਹ ਨਹੀਂ ਹੈਗਾ ਕਿ ਇਸ ਇਸ ਜਿਹੜੀ ਖੇਤੀ ਨੂੰ ਕੋਈ ਇਹ ਆ ਵੀ ਅਸੀਂ ਵੀ ਕਰ ਲਈਏ, ਆਪਾਂ ਵੀ ਐਤਕੀ ਕਿੱਲਾ ਲਾ ਕੇ ਦੇਖ ਲਈਏ, ਦਸ ਮਾਲੇ ਲਾ ਲਈਏ, ਨਹੀਂ ਜੀ, ਇਹ ਤੁਸੀਂ ਨਹੀਂ ਲਾ ਸਕਦੇ। ਇਹ ਆਮ ਲੋਕਾਂ ਦੇ ਕਰਨ ਦੀ ਖੇਤੀ ਨਹੀਂ ਹੈਗੀ। ਇਹ ਖੇਤੀ ਬਹੁਤ ਘੱਟ ਰਕਬੇ 'ਚ ਹੁੰਦੀ ਆ। ਤੇ ਪਰ ਤੁਹਾਨੂੰ ਸਿਰਫ ਇੱਕ ਖੇਤੀ ਦਾ ਆਈਡੀਆ ਦਿਖਾ ਰਹੇ ਆ। ਬਿਲਕੁਲ ਨਹੀਂ ਮੈਂ ਇਹ ਕਹਿ ਰਿਹਾ ਕਿ ਤੁਸੀਂ ਇਹ ਖੇਤੀ ਕਰੋ, ਇੱਧਰ ਨੂੰ ਆਵੋ, ਅਸੀਂ ਕੋਈ ਤੁਹਾਨੂੰ ਇਸ ਤਰ੍ਹਾਂ ਦਾ ਨਹੀਂ ਕਹਿ ਰਿਹਾ। ਪਰ ਜਿਹੜੇ ਲੋਕ ਕਰਦੇ ਆ ਉਹਨਾਂ ਦਾ ਇੱਕ ਪੱਖ ਦਿਖਾ ਲੈਣਾ ਵੀ ਯਾਰ ਜ਼ਰੂਰੀ ਹੋ ਜਾਂਦਾ। ਤੇ ਮੈਂ ਅੱਗੇ ਵੀ ਇਹਦੇ ਉੱਤੇ ਇੱਕ ਵੀਡੀਓ ਕਰ ਚੁੱਕਾ, ਉਦੋਂ ਇਹ ਤੋੜਦੇ ਪਏ ਸੀਗੇ ਇਹ ਸੰਘਾੜੇ। ਪਰ ਖੇਤੀ ਜਦੋਂ ਹੋ ਰਹੀ ਆ, ਜਦੋਂ ਇਹਦੀ ਫਸਲ ਸਾਂਭੀ ਜਾ ਰਹੀ ਆ, ਮੇਰਾ ਮਨ ਸੀਗਾ ਕਿ ਇੱਕ ਵਾਰ ਉਦੋਂ ਨੂੰ ਜ਼ਰੂਰ ਦਿਖਾਵਾਂਗੇ ਜਦੋਂ ਫਸਲ ਇਹ ਸਾਂਭਦੇ ਪਏ ਆ, ਹਨਾ। ਤੇ ਆਹ ਆਹ ਦੇਖ ਲਓ ਤੁਹਾਡੇ ਸਾਹਮਣੇ ਡੇਢ ਮਹੀਨੇ ਦੀ ਹੋ ਗਈ,
ਹਾਂ, ਡੇਢ ਕੁ ਮਹੀਨੇ ਹੋ ਗਏ ਭਾਜੀ।
ਡੇਢ ਮਹੀਨੇ ਦੀ ਫਸਲ ਜਿਹੜੀ ਆ ਆਹ ਤੁਹਾਡੇ ਸਾਹਮਣੇ ਖੜੀ ਆ ਜੀ ਖੇਤਾਂ ਦੇ ਵਿੱਚ। ਇਹਦੇ ਵਿੱਚ ਨਹੀਂ ਜਾ ਸਕਦੇ, ਕਾਰਨ ਦੋ ਢਾਈ ਫੁੱਟ ਪਾਣੀ ਖੜਾ ਆ ਤੇ ਇਹਦੇ ਵਿੱਚ ਪੋਸੀਬਲ ਨਹੀਂ ਹੈਗਾ, ਬੰਨੇ ਤੇ ਖੜ ਕੇ ਵੀਡੀਓ ਬਣਾਉਣੀ ਪੈ ਰਹੀ ਆ। ਠੀਕ ਆ, ਇਹ ਕੋਈ ਕਣਕ ਨਹੀਂ ਹੈਗੀ ਮਾੜੀ ਮੋਟੀ ਵੀ ਚਲੋ ਡੇਢ ਮਹੀਨੇ ਦੀ ਆ ਜਾ ਵੜੋ ਵਿੱਚ, ਹਨਾ। ਤੇ ਉਹ ਸਿਸਟਮ ਨਹੀਂ ਕਮਾਦ ਵਗੈਰਾ ਵਾਲਾ। ਤੇ ਪਾਣੀ ਉਹ ਦੇਖ ਲਓ ਯਾਰ, ਉਹ ਪਾਣੀ ਉਹ ਲੱਗੀ ਜਾਂਦਾ, ਚੱਲੀ ਜਾ ਰਹੀ ਆ ਮੋਟਰ ਤੇ, ਇਧਰੋਂ ਇਹ ਗੰਦਾ ਪਾਣੀ ਕੱਢੀ ਜਾਂਦੇ ਜਾਂ ਕਹ ਲਓ ਪੁਰਾਣਾ ਪਾਣੀ ਕੱਢੀ ਜਾਂਦੇ ਆ, ਨਹਿਰ ਦੇ ਵਿੱਚ ਕੱਢੀ ਜਾ ਰਹੇ ਆ।
ਹਾਂ, ਨਹਿਰ ਵਾਲਾ
ਸੋ ਦੋ ਇਹਨਾਂ ਨੂੰ ਲਾਉਣਾ ਪੈ ਰਿਹਾ, ਇੱਕ ਇੱਧਰ ਮੋਟਰ ਲਾਈ ਆ ਤੇ ਦੂਏ ਪਾਸੇ ਇੰਜਣ ਲਾਇਆ ਹੋਇਆ। ਸੋ ਆ ਇਹਨਾਂ ਦਾ ਜਿਹੜਾ ਹੈਗਾ। ਅੱਛਾ, ਤਕਰੀਬਨ ਹਰ ਸਾਲ ਪ੍ਰੋਫਿਟ ਦੇ ਜਾਂਦੀ ਆ।
ਵਧੀਆ ਭਾਜੀ। ਇੱਥੇ ਆਪਣੇ ਆਪਣੇ ਸ਼ਹਿਰ 'ਚ ਜਿੱਦਾਂ ਆਪਣੇ ਦੇ ਇੱਥੇ ਸੁਲਤਾਨਪੁਰ ਵਿੱਚ ਮੇਨ ਅਸੀਂ ਡੱਲੇ ਰੋਡ ਤੇ ਅਸੀਂ ਖੇਤੀ ਕਰਦੇ ਹਾਂ।
ਹਾਂ ਹਾਂ ਹੂੰ
ਲੋਕੀ ਲਾਉਂਦੇ ਆ, ਛੱਪੜਾਂ 'ਚ ਲਾਉਂਦੇ ਆ, ਦਰਿਆਵਾਂ ਤੇ ਲਾਉਂਦੇ ਆ, ਉਹ ਗੰਦੇ ਪਾਣੀ ਦੇ ਆ। ਅਸੀਂ ਖੁਦ ਫਰੈਸ਼ ਪਾਣੀ ਦੇ ਆਪ ਖੇਤੀ ਕਰਦੇ, ਸਾਡਾ ਇੱਥੇ ਲੱਗਦਾ ਸਭ ਕੁਛ ਮਾਲ ਭਾਜੀ।
ਹੂੰ ਹੂੰ
ਡੱਲੇ ਰੋਡ ਤੇ ਸਾਡਾ ਇਸ ਲਈ ਸੰਘਾੜਾ ਚੱਲਦਾ, ਹੋਰ ਕਿਤੇ ਨਹੀਂ। ਲੋਕੀ ਦੂਰ ਤੋਂ, ਜਲੰਧਰੋਂ, ਲੁਧਿਆਣਿਓਂ, Shahkot ਤੋਂ, ਥਾਂ ਥਾਂ ਤੋਂ ਸਪੈਸ਼ਲ ਚੀਜ਼ ਲੈਣ ਆਉਂਦੇ ਆ।
ਵੀ ਸਾਫ ਸੰਘਾੜੇ ਇਹਨਾਂ ਤੋਂ ਮਿਲਦੇ ਆ।
ਹਾਂਜੀ, ਫਰੈਸ਼ ਚੀਜ਼।
ਠੀਕ ਆ, ਬਿਲਕੁਲ ਜੀ।
ਹਾਂਜੀ।
ਆ ਜਿਹੜਾ ਡੱਲੇ ਡੱਲੇ ਤੋਂ ਜਿਹੜਾ ਰੋਡ ਆ, ਆ ਇੱਧਰ ਇੱਧਰ ਡੱਲਾ ਆ ਜਿੱਧਰ ਮੇਰਾ ਕੈਮਰਾ ਆ, ਦੂਏ ਪਾਸੇ ਮੈਂ ਦਿਖਾ ਰਿਹਾ ਆ, ਬਿਲਕੁਲ ਸੁਲਤਾਨਪੁਰ ਲੋਧੀ ਆ, ਠੀਕ ਆ, ਇੱਧਰਲੇ ਪਾਸੇ ਨੂੰ।
ਸੁਲਤਾਨਪੁਰ ਲੋਧੀ
ਤੇ ਇਸ ਰੋਡ ਦੇ ਉੱਤੇ ਬਿਲਕੁਲ ਇਹ ਵੀਰ ਜਿਹੜੇ ਆਏ ਹੁੰਦੇ ਆ, ਤਾਂ ਇਹਨਾਂ ਨੇ ਇੱਥੇ ਰੇਹੜੀਆਂ ਲਾ ਲੈਣੀਆਂ। ਕਦੋਂ ਨੂੰ ਟੁੱਟਦਾ ਦੱਸਿਆ ਤੁਸੀਂ?
ਭਾਜੀ ਗਿਆਰ੍ਹਵੇਂ ਮਹੀਨੇ ਟੁੱਟਣਾ ਬੜੇ ਸ਼ੁਰੂ ਕਰ ਦੇਣਾ।
ਗਿਆਰ੍ਹਵੇਂ ਮਹੀਨੇ ਸ਼ੁਰੂ ਕਰ ਦੇਣਾ ਸ਼ੁਰੂ 'ਚ ਹੀ, ਠੀਕ ਆ।
ਹਾਂਜੀ, ਸ਼ੁਰੂ ਚ ਸ਼ੁਰੂ ਚ
ਫਿਰ ਦੋ ਮਹੀਨੇ ਚੱਲ ਜਾਂਦਾ,
ਦੋ ਡੇਢ ਦੋ ਮਹੀਨੇ ਚੱਲ ਦੇਣਾ ਬੜੇ ਵਧੀਆ।
ਡੇਢ ਦੋ ਮਹੀਨੇ ਚੱਲ ਜਾਂਦਾ ਹਨਾ, ਟੁੱਟ ਜਾਂਦਾ ਡੇਢ ਦੋ ਮਹੀਨੇ।
ਹਾਂਜੀ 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 ਹਾਂਜੀ।
ਤੇ ਤਕਰੀਬਨ ਤੁਹਾਡਾ ਇੱਥੇ ਰੇਹੜੀ ਤੇ ਇੱਥੇ ਹੀ ਵਿਕ ਜਾਂਦਾ ਰੋਡ ਤੇ।
ਇੱਥੇ ਭਾਜੀ ਵੇਖ ਕੋਈ ਮੰਡੀ ਨਹੀਂ ਜਾਣਾ ਪੈਂਦਾ ਸਾਨੂੰ ਕਿਤੇ ਨਹੀਂ, ਸਾਡਾ ਇੱਥੇ ਵੀ ਮਾਲ ਵਿਕਣਾ ਜੀ।
ਹਾਂ, ਤੁਹਾਨੂੰ ਇਹ ਨਹੀਂ ਟੈਨਸ਼ਨ ਵੀ ਯਾਰ ਸਾਨੂੰ ਐਮ ਐਸ ਪੀ ਚਾਹੀਦੀ ਜਾਂ ਉਹ ਚਾਹੀਦਾ।
ਨਾ ਨਾ, ਕੁਛ ਨਹੀਂ ਲੋੜ ਪੈਂਦੀ ਸਾਨੂੰ, ਕੋਈ ਨਹੀਂ ਗੱਡੀ ਕਰਾਉਣ ਦੀ ਲੋੜ ਨਹੀਂ, ਕੁਛ ਨਹੀਂ।
ਹਾਂ
ਜੇ ਲੇਬਰ ਲੱਗੇ ਆ ਤੋੜਨਾ ਮਾਲ, ਤਿੰਨ ਕੁਇੰਟਲ ਟੁੱਟ ਜੇ, ਚਾਰ ਟੁੱਟ ਜੇ, ਪੰਜ ਟੁੱਟ ਜੇ, ਸਾਡਾ ਇੱਥੇ ਹੀ ਲੱਥ ਲੱਥਣਾ ਮਾਲ।
ਹਾਂ, ਜਿਹੜਾ ਜ਼ਿਆਦਾਤਰ ਬੀਬੀਆਂ ਹੀ ਲੇਬਰ ਹੁੰਦੀ ਆ।
ਬੀਬੀਆਂ ਨੇ ਟੁੱਟਣਾ ਕਿਉਂ ਆ? ਸਾਡੇ ਇੱਥੇ ਲੇਬਰ ਜਨਾਨੀਆਂ ਨਹੀਂ ਕਰ ਸਕਦੀ।
ਨਹੀਂ, ਬੰਦੇ ਬੰਦੇ ਇਸ ਲੇਬਰ ਚ ਆਉਂਦੇ ਨਹੀਂ।
ਲੇਬਰ ਆਉਂਦੇ ਭਾਜੀ, ਉਹ ਲੇਬਰ ਦਾ ਉਹ ਇੰਨਾ ਕੰਮ ਨਹੀਂ ਕਰ ਸਕਦੇ ਜਿੰਨੇ ਜਨਾਨੀਆਂ ਕੰਮ ਕਰਦੀਆਂ। ਕਿਉਂ? ਉਹਨਾਂ ਨੇ ਉਹਨਾਂ ਨੂੰ ਹਿਸਾਬ ਆ, ਪੱਕੀ ਲੇਬਰ ਲੱਗੀ ਹੋਈ ਭਾਜੀ, ਉਹਨਾਂ ਨੇ ਹੀ ਸੰਘਾੜੇ ਤੋੜਨੇ ਆ, ਉਹਨਾਂ ਨੂੰ ਹਿਸਾਬ ਆ ਵੀ ਕਿੱਦਾਂ ਤੋੜਨੇ ਆ।
ਲੈ, ਅੱਛਾ, ਉਹ ਪੱਕੇ ਬੰਦਿਆਂ ਨੂੰ ਪਤਾ ਆ।
ਹਾਂਜੀ ਹਾਂਜੀ, ਪੱਕੇ ਬੰਦੇ ਨੇ।
ਠੀਕ ਆ, ਤੁਸੀਂ ਇਦਾਂ ਨਹੀਂ ਵੀ ਹਰ ਸਾਲ ਬਦਲ ਲੈਂਦੇ ਆ।
ਨਾ ਨਹੀਂ, ਬਦਲਣਾ ਸਿਸਟਮ ਨਹੀਂ ਹੈਗਾ, ਪੱਕੇ ਬੰਦੇ ਰੱਖੇ ਹੋਏ।
ਹਾਂ, ਉਹ ਬੱਲੇ, ਅੱਛਾ ਇਦਾਂ ਆ।
ਹਾਂ, ਪੰਜ ਸੌ ਰੁਪਏ, ਪੰਜ ਸੌ, ਛੇ ਸੌ, ਪੰਜ ਸੌ, ਸਾਢੇ ਪੰਜ ਸੌ ਰੁਪਏ ਦਿਹਾੜੀ ਆ।
ਹੂੰ
ਨੌ ਤੋਂ ਆਉਣਾ, ਨੌ ਤੋਂ ਪੰਜ ਬਾਹਰ, ਦਸ ਮਿੰਟ ਉੱਤੇ ਨਹੀਂ, ਦਸ ਮਿੰਟ ਥੱਲੇ ਨਹੀਂ,
ਹੂੰ ਹੂੰ
ਨੌ ਤੋਂ ਪੰਜ ਟਾਈਮ।
ਠੀਕ ਆ, ਸਾਢੇ ਪੰਜ ਸੌ ਤੱਕ ਦਿਹਾੜੀ ਦੇ ਦਿੰਦੇ।
ਹਾਂਜੀ ਹਾਂਜੀ, ਸਾਢੇ ਪੰਜ। ਹਾਂਜੀ ਹਾਂਜੀ,
ਠੀਕ ਆ, ਪਰ ਇਹ ਬਹੁਤ ਔਖਾ ਕੰਮ ਆ, ਮੈਂ ਦੱਸ ਦਵਾਂ। ਇਹਦੇ ਵਿੱਚ ਪਾਣੀ 'ਚ ਰਹਿਣਾ ਪੈਂਦਾ ਤੇ ਕੰਡੇ ਵਾਧੂ ਚੁੱਭਦੇ ਆ।
ਸਾਢੇ ਪੰਜ ਵਜੇ।
ਠੀਕ ਆ, ਇਹ ਪੰਜ ਸੌ ਵੀ ਵੈਸੇ ਥੋੜਾ, ਮੈਂ ਇੱਥੇ ਗੱਲ ਕਰ ਦਵਾਂ। ਕਿਉਂ? ਕਿਉਂਕਿ ਯਾਰ ਕੰਡੇ ਬਹੁਤ ਚੁੱਭਦੇ ਨੇ ਤੇ ਪਾਣੀ, ਕਿਉਂਕਿ ਦਸੰਬਰ ਦੇ ਵਿੱਚ ਉਧਰੋਂ ਨਵੰਬਰ ਦਸੰਬਰ 'ਚ ਠੰਡ ਹੋ ਗਈ ਹੁੰਦੀ ਆ, ਤੇ ਇੰਨੀ ਠੰਡ 'ਚ ਦਸੰਬਰ ਦੀ ਦੇ ਵਿੱਚ ਸੰਘਾੜੇ ਤੋੜਨੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਇਹ ਕੋਈ ਕਣਕ ਵੱਢਣ ਜਾਂ ਇਹ ਕੋਈ ਕਮਾਦ ਜਿਹੜਾ ਜਾਂ ਉਹ ਛਿੱਲਣਾ ਜਾਂ ਉਹ ਨਹੀਂ ਕੰਮ ਹੈਗਾ। ਇਹ ਬਹੁਤ ਔਖਾ ਕੰਮ ਹੁੰਦਾ ਆ ਤੇ ਸਾਰਾ ਦਿਨ ਨੌ ਤੋਂ ਪੰਜ, ਅੱਠ ਘੰਟੇ ਲਗਾਤਾਰ ਪਾਣੀ ਦੇ ਵਿੱਚ ਖੜੇ ਰਹਿਣਾ, ਜੁਰਾਬਾਂ ਪਾ ਕੇ, ਬੂਟ ਉਹ ਪਾ ਨਹੀਂ ਸਕਦੇ ਵਿਚਾਰੇ ਹਨਾ, ਜੁਰਾਬਾਂ ਪਾ ਕੇ ਰਹਿਣਾ ਪੈਂਦਾ, ਕੰਡੇ ਫੇਰ ਵੀ ਵਾਧੂ ਲੱਗਦੇ ਆ।
ਹੂੰ ਹੂੰ
ਤੇ ਇਹ ਜਿਹੜੇ ਪਾਣੀ 'ਚ ਖੜੇ ਰਹਿਣ ਕਰਕੇ ਜਿਹੜਾ ਆ ਉਹਨਾਂ ਨੂੰ ਔਖਿਆਈ ਵੀ ਹੁੰਦੀ ਆ, ਤੇ ਨਾਲ ਪ੍ਰੋਬਲਮ ਇੱਕ ਉਹਨਾਂ ਨੂੰ ਇਹ ਵੀ ਆਉਂਦੀ ਆ ਵਿਚਾਰਿਆਂ ਨੂੰ ਵੀ ਰਾਤ ਨੂੰ ਫਿਰ ਨੀਂਦ ਨਹੀਂ ਆਉਂਦੀ, ਸਾਰਾ ਦਿਨ ਸੁੰਨੇ ਹੋ ਜਾਂਦੇ ਆ ਪੈਰ ਹਨਾ, ਤੇ ਬਹੁਤ ਤੰਗੀ ਆਉਂਦੀ ਆ।
ਹਾਂਜੀ ਹੂੰ ਹਾਂਜੀ।
ਵੈਸੇ ਇਹ ਕੰਮ ਟੇਢਾ ਆ ਭਾਜੀ ਪਰ ਤੁਹਾਡਾ।
ਉਹ ਤਾਂ ਫਿਰ ਭਾਜੀ ਹੈ ਹੀ ਨਾ, ਆਪਾਂ ਸ਼ੁਰੂ ਤੋਂ ਕੰਮ ਕਰਦੇ ਆਏ ਹਾਂ, ਸਾਨੂੰ ਪਤਾ ਹਿਸਾਬ ਕਿਤਾਬ ਅਸੀਂ ਕਰੀਦੇ ਸਰ।
ਹਾਂ, ਤੁਸੀਂ ਕਰਦੇ ਹੋ। ਕਦੇ ਕੋਈ ਦੇਖ ਕੇ ਲੱਗਾ ਵੀ ਤੁਹਾਡੇ ਵੱਲੋਂ ਵੀ ਯਾਰ ਆਪਾਂ ਵੀ ਕਰਕੇ ਦੇਖੀਏ ਥੋੜਾ ਜਿਹਾ, ਕਦੇ ਕੋਈ ਦੇਖ ਕੇ ਲੱਗਾ?
ਹਾਂਜੀ, ਤਨਖਾਹ ਵੀ ਕਰਦੇ। ਹਾਂਜੀ ਕਰਦੇ ਭਾਜੀ, ਉਹ ਕੰਮ ਇਦਾਂ ਨਹੀਂ ਪ੍ਰੋਬਲਮ ਨਹੀਂ ਹੁੰਦਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਗਾਲਾ ਕਿੱਦਾਂ। ਹੁਣ ਥੱਲੋਂ ਭਾਜੀ ਆ ਦੇਖੋ, ਆ ਦੇਖਿਓ, ਆ ਜਿੱਦਾਂ ਹੁਣ ਬੂਟਾ ਨਾ ਭਾਜੀ, ਆ ਬੂਟਾ ਚੱਕ ਲਿਆ, ਆ ਜਿੱਦਾਂ ਪੱਤੇ ਸਾਫ਼ ਨਾ, ਇੱਥੋਂ ਗਾਲਾ ਪੈ ਜਾਂਦਾ ਵਾ।
ਹਾਂ ਹਾਂ ਹੂੰ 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 ਹੂੰ
ਆ ਜਿੱਦਾਂ ਹੁਣ ਥੱਲੇ ਆ ਪੱਤੇ ਲਾ ਲਓ, ਥੱਲੇ ਗਾਲਾ ਪੈ ਜਾਂਦਾ ਵਾ। ਅੱਛਾ, ਗਾਲਾ ਪੈ ਕੇ ਬੂਟਾ ਗਲੀ ਜਾਣਾ। ਇਹ ਸਾਨੂੰ ਹੀ ਪਤਾ ਵਾ ਵੀ ਕਦੋਂ ਸਪਰੇਅ ਹੋਣੀ ਇਹਦੇ, ਕਦੋਂ ਸੁੰਡੀ ਪੈਣੀ ਆ, ਕਦੋਂ ਨਹੀਂ ਪੈਣੀ, ਇਹ ਸਾਨੂੰ ਪਤਾ, ਅਣਜਾਣ ਬੰਦੇ ਨੂੰ ਨਹੀਂ ਪਤਾ ਭਾਜੀ।
ਹੂੰ ਅੱਛਾ, ਤੇ ਇਹਦੀ ਹੋਰ ਕੋਈ ਰੱਖ ਰਖਾ?
ਹਾਂਜੀ, ਰੱਖ ਰਖਾ ਕੋਈ ਗੱਲ ਨਹੀਂ, ਕੋਈ ਖਾਸ ਨਹੀਂ।
ਕੋਈ ਨਹੀਂ ਖਾਸ ਐਡਾ? ਵਾਹ ਜੀ ਵਾਹ। ਹੈਂ, ਲਓ ਜੀ, ਕਮੈਂਟ ਕਰਕੇ ਦੱਸਿਓ, ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਸੰਘਾੜੇ ਖਾਣ ਵੇਲੇ ਜਾਂ ਸੰਘਾੜਿਆਂ ਦਾ ਜਦੋਂ ਆਟਾ ਅਸੀਂ ਵਰਤਦੇ ਹਾਂ ਤਾਂ ਉਦੋਂ ਕਦੇ ਇਹ ਸਾਰੀਆਂ ਗੱਲਾਂ ਆਪਾਂ ਸੋਚੀਆਂ ਨੇ? ਮੈਨੂੰ ਨਹੀਂ ਲੱਗਦਾ ਕਿ ਆਪਾਂ ਕਦੇ ਸੋਚਦੇ ਹਾਂ। ਤੇ ਐਦਾਂ ਖੇਤਾਂ ਦੇ ਵਿੱਚ ਫਸਲਾਂ ਤਿਆਰ ਹੁੰਦੀਆਂ ਆ ਬਾਈ, ਫੇਰ ਜਾ ਕੇ ਸਾਡੀਆਂ ਥਾਲੀਆਂ ਦੇ ਵਿੱਚ, ਸਾਡੀਆਂ ਰਸੋਈਆਂ ਦੇ ਵਿੱਚ ਜਾਂ ਰਸੋਈ ਤੋਂ ਥਾਲੀ ਦੇ ਵਿੱਚ ਕਹਿ ਲਓ ਵੀ ਫੇਰ ਭੋਜਨ ਪਹੁੰਚਦਾ। ਠੀਕ ਆ, ਐਦਾਂ ਮਿਹਨਤਾਂ ਕਰਨੀਆਂ ਪੈਂਦੀਆਂ। ਇਹ ਇਹਨਾਂ ਦੇ ਫਾਦਰ ਸਾਹਿਬ ਤੇ ਇਹ ਦੋਏ ਜਣੇ ਇਹ ਇੱਥੇ ਹੀ ਲੱਗੇ ਰਹਿੰਦੇ ਆ ਸਾਰਾ ਦਿਨ ਹਨਾ।
ਹੂੰ
ਤੇ ਮੈਨੂੰ ਪਤਾ ਵੀ ਬਹੁਤ ਸਾਰੇ ਬੰਦੇ ਨੈਗੇਟਿਵ ਵੀ ਸੋਚਣਗੇ ਵੀ ਯਾਰ ਇਹਦਾ ਪਾਣੀ ਦਾ ਖੋਆ। ਬਿਲਕੁਲ, ਮੈਂ ਪਹਿਲਾਂ ਹੀ ਕਹਿਤਾ ਪਾਣੀ ਦਾ ਖੋਆ, ਮੈਂ ਗੱਲ ਜਿਹੜੀ ਲੁਕੋਈ ਨਹੀਂ ਹੈਗੀ। ਇੱਕ ਪੱਖ ਦਿਖਾ ਲੈਣਾ ਸੀ ਵੀ ਇਹ ਚੀਜ਼ ਵਰਤੀ ਜਾਂਦੀ ਆ। ਸੰਘਾੜਿਆਂ ਦਾ ਆਟਾ ਕਿੱਥੇ ਕਿੱਥੇ ਕੌਣ ਕੌਣ ਵਰਤਦਾ, ਸੰਘਾੜੇ ਕੌਣ ਕੌਣ ਖਾਂਦਾ। ਸੰਘਾੜੇ ਆਪਾਂ ਸਾਰੇ ਹੀ ਖਾ ਲੈਂਦੇ ਆ ਸਿਆਲਾਂ ਨੂੰ, ਪਰ ਉਹਦੀ ਖੇਤੀ ਕਿੱਦਾਂ ਹੁੰਦੀ ਆ। ਤੇ ਆਹ ਹੁਣ ਵੀਰ ਨੇ ਤੁਹਾਨੂੰ ਦਿਖਾਲ ਦਿੱਤਾ, ਅੱਗੇ ਵੀ ਮਿਲਾਇਆ ਹੋਇਆ ਆ। ਤੇ ਜ਼ਰੂਰ ਤੁਸੀਂ ਮਤਲਬ ਆਪਣੇ ਵਿਚਾਰ ਦਈਓ, ਕਮੈਂਟ ਕਰਕੇ ਸਾਨੂੰ ਦੱਸਿਓ, ਆਪਣੇ ਵਿਚਾਰ ਦਿਓ, ਅੱਗੇ ਨੂੰ ਸ਼ੇਅਰ ਜ਼ਰੂਰ ਕਰਿਓ ਕਿਸਾਨ ਵੀਰਾਂ ਨਾਲ ਜਾਂ ਜਿਹੜੇ ਕਈ ਸੋਚਦੇ ਆ ਵੀ ਜਿਹੜੇ ਕਿਸਾਨੀ ਕਰਨੀ, ਖੇਤੀ ਕਰਨੀ ਕੋਈ ਨਹੀਂ, ਸੌਖਾ ਹੀ ਆ ਕੰਮ, ਹਨਾ, ਉਹਨਾਂ ਸਾਰੇ ਵੀਰਾਂ ਦੇ ਨਾਲ ਵੀਡੀਓ ਜ਼ਰੂਰ ਜ਼ਰੂਰ ਸ਼ੇਅਰ ਕਰ ਦਈਓ, ਠੀਕ ਆ। ਪਤਾ ਲੱਗ ਜਾਏ ਉਹਨਾਂ ਨੂੰ ਵੀ ਯਾਰ ਵੀ ਇੰਨਾ ਔਖਾ ਕੰਮ ਆ, ਹਨਾ। ਫੇਰ ਜਾ ਕੇ ਭਾਈ ਰੁਪਈਆ ਕਮਾ ਹੁੰਦਾ, ਫਿਰ ਜਾ ਕੇ ਸਾਡੇ ਹੱਥ ਦੇ ਵਿੱਚ ਖਾਣ ਨੂੰ ਉਹ ਭੋਜਨ ਆਉਂਦਾ ਜਿਹੜਾ ਅਸੀਂ ਖਾਣਾ ਆ। ਤੇ ਆ ਆ ਲਿਆ। ਬਹੁਤ ਬਹੁਤ ਧੰਨਵਾਦ ਬਾਈ, ਧੰਨਵਾਦ ਜੀ, ਸ਼ੁਕਰੀਆ।
ਓਕੇ ਭਾਜੀ।
ਸੋ ਵੀਰੋ, ਤੁਸੀਂ ਚੈਨਲ ਤੇ ਜੇ ਪਹਿਲੀ ਵਾਰੀ ਆਏ ਆ, ਤੁਹਾਨੂੰ ਬੇਨਤੀ ਕਰਾਂਗੇ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ। ਵੀਡੀਓ ਜੇ YouTube ਤੇ ਦੇਖ ਰਹੇ ਹੋ ਤੇ ਥੱਲੇ ਹਾਈਪ ਵਾਲਾ ਇੱਕ ਬਟਨ ਹੁੰਦਾ ਆ ਯਾਰ, ਉਹ ਦੱਬ ਦਿਆ ਕਰੋ ਤੇ ਨਾਲ ਦੀ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਇੱਕ ਵਾਰ ਤੇ ਕਿਸਾਨ ਵੀਰਾਂ ਦੇ ਨਾਲ। ਤੇ ਨਾਲੇ ਸਾਡੀ ਇੱਕ ਹੋਰ ਬੇਨਤੀ ਆ ਕਿ ਜੇਕਰ ਤੁਸੀਂ ਫੇਸਬੁੱਕ ਔਰ ਇੰਸਟਾਗ੍ਰਾਮ ਵੀ ਯੂਜ਼ ਕਰਦੇ ਆ ਤਾਂ P R Punjab ਦੇ ਉਹ ਪੇਜਿਸ ਜਿਹੜੇ ਨੇ ਉਹ ਵੀ ਜ਼ਰੂਰ ਫੋਲੋ ਕਰਿਆ ਕਰੋ। ਸੋ ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਨਵੀਂ ਵੀਡੀਓ ਦੇ ਨਾਲ, ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।